ਬਟਾਲਾ ਦੇ ਗਾਂਧੀ ਕੈਂਪ ਸ਼ਿਵ ਮੰਦਿਰ।
ਜੀ ਭਾਜੀ, ਕੀ ਨਾਮ ਜੀ ਆਪਣਾ?
ਜੀ, ਸੂਰਜ ਕੁਮਾਰ।
ਕੀ ਗੱਲ ਕੀ ਹੋਈ ਸੀ ਭਾਜੀ?
ਸਰ, ਜੋ ਨਾ ਇੱਕ ਲੜਕੀ ਆਈ ਹੈ ਜਿਹਦੀ ਇਹਦੇ ਨਾਲ ਰਿਲੇਸ਼ਨ ਰੱਖਦੀ ਸੀ, ਜਿਹਦੇ ਮੁੰਡੇ ਦਾ ਕਤਲ ਹੋਇਆ ਵਾ, ਤੇ ਉਹਨੇ ਆ ਕੇ ਇੱਕ ਦੂਸਰੇ ਉਹਦੀ ਮਤਲਬ ਦੂਸਰੇ ਨਾਲ ਦੀ ਨਾਲ ਬੋਲਣ ਲੱਗ ਪਏ, ਮੈਂ ਮਤਲਬ ਇੱਥੇ ਆਉਣਾ, ਮੈਂ ਮੈਂ ਰਹਿਣਾ ਵਾ। ਉਹ ਇੱਕ ਦੂਜੇ ਜਨਾਨੇ ਜਨਾਨੇ ਬੋਲ ਪਈਆਂ ਨੇ। ਉਹ ਬਾਅਦ 'ਚ ਉਹ ਫਿਰ ਮੁੰਡਾ ਜਿਹਾ ਨਿੱਕਾ ਸੀ, ਉਹ ਕਿਤੇ ਆਇਆ ਕੋਠੇ ਤੋਂ ਉਤਰ ਕੇ। ਉਹ ਪਹਿਲਾਂ ਇੱਕ ਦੂਜੇ ਨੂੰ ਧੱਕਾ ਮੁੱਕਾ ਕੀਤਾ ਵਾ ਇਹਨਾਂ ਨੇ, ਤੇ ਉਹ ਗੱਲ ਨਹੀਂ ਬਣੀ। ਉਹ ਫਿਰ ਚੱਲ ਗਿਆ ਕੋਠੇ ਤੇ। ਉੱਥੇ ਤੋਂ ਜਾਣ ਤੋਂ ਬਾਅਦ ਉਹਨੇ ਦਾਤਰ ਲਿਆਂਦਾ ਵਾ। ਹੁਣ ਫਿਰ ਵੇਖਿਆ ਨਹੀਂ, ਸੁਣਿਆ ਨਹੀਂ, ਮਾਰਨ ਨਹੀਂ ਲੱਗ ਪਿਆ ਦਾਤਰ ਦੇ, ਜਿੰਨ ਤੱਕ ਉਹਦੀ ਜਾਨ ਨਹੀਂ ਚਲੀ ਗਈ। ਪਹਿਲਾਂ ਇੱਥੇ ਦਾਤਰ ਦੋ ਤਿੰਨ ਮਾਰੇ, ਥੱਲੇ ਸੁੱਟਿਆ। ਇੱਕ ਲੜਕਾ ਛੁਡਵਾ ਰਿਹਾ ਸੀ, ਉਹਦੀ ਉਂਗਲ ਤੇ ਮੇਰੇ ਸ਼ਾਇਦ ਲੱਥ ਗਈ ਹੋਣੀ ਵਿਚਾਰੇ ਦੀ। ਉਹ ਛੁਡਵਾਉਂਦਾ, ਉਹਨੇ ਆਪਣੀ ਉਂਗਲ ਫੜੀ, ਉਹ ਨਿਕਲ ਗਿਆ।